ਥਾਣਾ ਖੇਮਕਰਨ ਪੁਲਿਸ ਅਤੇ ਬੀਐਸਐਫ ਦੇ ਵੱਲੋਂ ਚਲਾਏ ਗਏ ਸਰਚ ਅਭਿਆਨ ਦੌਰਾਨ ਇੱਕ ਪਾਕਿਸਤਾਨ ਡਰੋਨ ਬਰਾਮਦ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਬ ਡਿਵੀਜ਼ਨ ਭਿੱਖੀਵਿੰਡ ਦੇ ਡੀਐਸਪੀ ਪ੍ਰੀਤਿੰਦਰ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਨੂੰ ਬੀਐਸਐਫ ਦੇ ਵੱਲੋਂ ਇਤਲਾਹ ਦਿੱਤੀ ਗਈ ਸੀ ਕਿ ਬੀਓਪੀ ਕੇਕੇ ਬੈਰੀਅਲ ਦੇ ਨਜ਼ਦੀਕ ਸਵੇਰੇ ਕੋਈ ਡਰੋਨ ਦੀ ਮੂਵਮੈਂਟ ਦਿਖਾਈ ਦਿੱਤੀ ਹੈ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਲਾਕੇ ਦੇ ਵਿੱਚ ਸਰਚ ਅਭਿਆਨ ਚਲਾਇਆ ਗਿਆ ਹੈ। ਤਾਂ ਇਸ ਦੌਰਾਨ ਉਹਨਾਂ ਨੂੰ ਪਿੰਡ ਕਲਸ ਦੇ ਰਹਿਣ ਵਾਲੇ ਹਰਜਿੰਦਰ ਸਿੰਘ ਪੁੱਤਰ ਕਾਬਲ ਸਿੰਘ ਵਾਸੀ ਰਾਜੋਕੇ ਦੇ ਖੇਤਾਂ ਦੇ ਵਿੱਚੋਂ ਪਾਕਿਸਤਾਨੀ ਡਰੋਨ ਬਰਾਮਦ ਹੋਇਆ ਹੈ। ਇਸ ਨੂੰ ਉਹਨਾਂ ਦੇ ਵੱਲੋਂ ਕਬਜ਼ੇ ਦੇ ਵਿੱਚ ਲੈ ਕੇ ਇਲਾਕੇ ਦੇ ਵਿੱਚ ਸਰਚ ਅਭਿਆਨ ਸ਼ੁਰੂ ਕਰ ਦਿੱਤਾ ਹੈ।
ਸਵੇਰੇ ਇੱਕ ਜਿਹੜੀ ਇਨਫੋਰਮੇਸ਼ਨ ਆ ਬੀਐਸਐਫ ਵੱਲੋਂ ਦਿੱਤੀ ਗਈ ਸੀ ਕਿ ਇੱਕ ਡਰੋਨ ਜਿਹੜਾ ਪਾਕਿਸਤਾਨ ਸਾਈਡ ਤੋਂ ਆਉਂਦਾ ਦੀ ਹੰਪਿੰਗ ਦੀ ਆਵਾਜ਼ ਸੁਣੀ ਗਈ, ਜਿਸ ਤਹਿਤ ਬੀਐਸਐਫ ਤੇ ਪੰਜਾਬ ਪੁਲਿਸ ਨੇ ਇਹਦੀ ਇੱਕ ਸਾਂਝਾ ਸਰਚ ਆਪਰੇਸ਼ਨ ਚਲਾਇਆ। ਸਾਂਝੇ ਸਰਚ ਆਪਰੇਸ਼ਨ ਦੌਰਾਨ ਸਾਨੂੰ ਡੀਜੀਆਈ ਮੈਟ੍ਰਿਕਸ ਜਿਹੜਾ ਡਰੋਨ ਹੈ ਉਹ ਰਿਕਵਰ ਹੋਇਆ। ਮੈਂ ਇੱਥੇ ਦੱਸਣਾ ਚਾਹਾਂਗਾ ਕਿ ਜਿੱਥੇ ਪਾਕਿਸਤਾਨ ਕੋਸ਼ਿਸ਼ਾਂ ਕਰਦਾ ਆ ਰਿਹਾ ਵਾ ਵੀ ਡਰੋਨ ਰਾਹੀਂ ਨਜਾਇਜ਼ ਤੇ ਗੈਰ ਕਾਨੂੰਨੀ ਪਦਾਰਥ ਜਿਹੜੇ ਆ ਉਹ ਸਾਡੇ ਬਾਰਡਰ ਏਰੀਏ ਦੇ ਵਿੱਚ ਭੇਜੇ, ਉੱਥੇ ਮੈਂ ਇਹ ਵੀ ਨਾਲ ਦੱਸਣਾ ਚਾਹੁੰਦਾ ਕਿ ਬੀਐਸਐਫ ਤੇ ਪੰਜਾਬ ਪੁਲਿਸ ਮੋਢੇ ਨਾਲ ਮੋਢਾ ਲਾ ਕੇ ਸਾਂਝੇ ਤੌਰ 'ਤੇ ਖਲੋਤੀ ਆ ਤੇ ਪਾਕਿਸਤਾਨ ਦੀਆਂ ਹਰ ਜਿਹੜੀਆਂ ਗੈਰ ਕਾਨੂੰਨੀ ਗਤੀਵਿਧੀਆਂ ਆ ਉਹਨੂੰ ਨਾਕਾਮ ਕਰ ਰਹੀ ਹੈ। ਇਹਦੇ ਵਿੱਚ ਅੱਜ ਸਾਨੂੰ ਵੱਡੀ ਸਫਲਤਾ ਹਾਸਲ ਹੋਈ ਹੈ ਜਦੋਂ ਜਿਹੜਾ ਡਰੋਨ ਹੈ ਇਹ ਕਾਫੀ ਵੱਡੇ ਆ, ਵੱਡਾ ਡਰੋਨ ਆ ਜਿਹੜਾ ਡੀਜੀਆਈ ਮੈਟ੍ਰਿਕਸ ਦਾ, ਇਹ ਬਰਾਮਦ ਹੋ ਗਿਆ। ਇਸ ਸੰਬੰਧੀ ਜਿਹੜਾ ਥਾਣਾ ਖੇਮਕਰਨ ਵਿਖੇ ਕੇਸ ਰਜਿਸਟਰ ਕਰ ਲਿਆ, ਕਿਉਂਕਿ ਇਹ ਡਰੋਨ ਜਿਹੜਾ ਖਾਲੀ ਨਹੀਂ ਆਉਂਦਾ, ਇਹਦੇ ਨਾਲ ਕੋਈ ਨਾ ਕੋਈ ਖੇਪ ਆਉਂਦੀ ਆ। ਇਸ ਸੰਬੰਧੀ ਜਿਹੜੀ ਸਰਚ ਆਪਰੇਸ਼ਨ ਸਾਡੀ ਜਿਹੜੀ ਆ ਲਗਾਤਾਰ ਜਾਰੀ ਆ ਤੇ ਮੈਂ ਲੋਕਾਂ ਨੂੰ ਵੀ ਜਿਹੜੀ ਅਪੀਲ ਕਰਦਾ ਕਿ ਇਸ ਕੰਮ ਦੇ ਵਿੱਚ ਪੁਲਿਸ ਅਤੇ ਬੀਐਸਐਫ ਦਾ ਸਹਿਯੋਗ ਕਰਨ। ਜਿੱਥੇ ਅਸੀਂ ਸਹਿਯੋਗ ਕਰਨ ਵਾਲੇ ਵਿਅਕਤੀਆਂ ਦਾ ਹੌਸਲਾ ਅਫਜ਼ਾਈ ਕਰਦੇ ਹਾਂ, ਉੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਪੰਜਾਬ ਪੁਲਿਸ ਵੱਲੋਂ 10 ਲੱਖ ਦੇ ਕਰੀਬ ਜਿਹੜਾ ਇਨਾਮ ਹੈ ਇਨਫੋਰਮੇਸ਼ਨ ਦੇਣ ਵਾਲਿਆਂ ਨੂੰ ਦਿੱਤਾ ਜਾ ਚੁੱਕਾ ਹੈ ਤੇ ਜਿਹੜੇ ਹਜੇ ਕੁਝ ਕੁ ਵਿਅਕਤੀ ਜਿਹੜੇ ਰਹਿੰਦੇ ਆ ਉਹਨਾਂ ਨੂੰ ਲਿਸਟ ਅਨੁਸਾਰ ਜਿਹੜਾ ਕਰਮ ਅਨੁਸਾਰ ਜਿਹੜਾ ਇਨਾਮ ਦਿੱਤਾ ਜਾ ਰਿਹਾ ਤੇ ਉਹਨਾਂ ਨੂੰ ਚੰਦ ਦਿਨਾਂ ਦੇ ਵਿੱਚ ਇਨਾਮ ਵੀ ਦਿੱਤਾ ਜਾਊਗਾ। ਤੇ ਜਿਹੜੇ ਕਾਲੀਆਂ ਭੇਡਾਂ ਇਸ ਕੰਮ ਦੇ ਵਿੱਚ ਸ਼ਾਮਲ ਆ ਉਹ ਬਾਜ਼ ਆ ਜਾਣ। ਮੈਂ ਇਸੇ ਸਾਲ ਦੀ ਗੱਲ ਕਰਾਂ ਤੇ ਲਗਭਗ 15 ਤੋਂ 20 ਵਿਅਕਤੀ ਨੇ ਜਿਹੜੇ ਇਹਨਾਂ ਕਾਲੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਸੀ, ਉਹਨਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਭੇਜ ਚੁੱਕੇ ਹਾਂ। ਇਸ ਸੰਬੰਧੀ ਵੀ ਜਿਹੜੀ ਆ ਹਰ ਇੱਕ ਟੈਕਨੀਕਲ ਤਰੀਕੇ ਨਾਲ ਤੇ ਹਰ ਤਰੀਕੇ ਨਾਲ ਇਸ ਦੀ ਤਫਤੀਸ਼ ਕੀਤੀ ਜਾਊਗੀ ਤੇ ਡਰੋਨ ਮੰਗਾਉਣ ਵਾਲੇ ਦੋਸ਼ੀ।